ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਨ ਸਿੰਘ ਪੰਧੇਰ ਅੱਜ ਤੁਹਾਡੇ ਨਾਲ ਦੋਵਾਂ ਫੋਰਮਾਂ ਵੱਲੋਂ ਕੁਝ ਬੇਨਤੀਆਂ ਕਰਨੀਆਂ ਵਾ, ਜਿਹਦੇ ਵਾਸਤੇ ਮੈਂ ਲਾਈਵ ਹੋਇਆ ਵਾਂ। ਆਸ ਆ ਇਸ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਓਗੇ। ਔਰ ਇਹ ਸਾਡੇ ਵਾਸਤੇ ਨਹੀਂ ਹੋਣਾ, ਤੁਸੀਂ ਦੱਸੀ ਕੋਈ ਇਹਦੇ ਵਿੱਚ ਨਿੱਜੀ, ਇਹ ਪੰਜਾਬ ਦੇ ਪੰਜਾਬੀਆਂ ਦਾ ਅੰਦੋਲਨ ਆ ਔਰ ਉਸ ਅੰਦੋਲਨ ਦੇ ਵਿੱਚ ਅਸੀਂ ਜਿਹੜਾ ਵਾ ਕਿ 30 ਦਾ ਜਿਹੜਾ ਪੰਜਾਬ ਬੰਦ ਆ, ਉਹਨੂੰ ਕਾਮਯਾਬੀ ਦੇ ਸਿਖਰਾਂ ਤੇ ਕਿਵੇਂ ਲੈ ਕੇ ਜਾਣਾ ਵਾ, ਉਹਦੇ ਸੰਬੰਧੀ ਕੁਝ ਗੱਲਾਂ ਕਰਨੀਆਂ ਸੀਗੀਆਂ। ਇੱਕ ਤੇ ਭਰਾਵੋ, ਇਸ ਵੇਲੇ ਸਾਹਿਬਜ਼ਾਦਿਆਂ ਦਾ ਪੂਰਾ ਇਹ ਮਹੀਨਾ ਸਾਡੇ ਸਿੱਖੀਜ਼ਮ ਦੇ ਵਿੱਚ ਕੁਰਬਾਨੀਆਂ ਦਾ ਮਹੀਨਾ, ਔਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਚਮਕੌਰ ਸਾਹਿਬ ਦਾ ਸਾਕਾ, ਸਰਹੰਦ ਦਾ ਸਾਕਾ, ਇਹ ਸਾਰਾ ਵਾਕਿਆ ਤੁਹਾਨੂੰ ਪਤਾ ਵਾ। ਉਹਦੇ ਸੰਬੰਧੀ ਜਿਹੜੇ ਆ ਜੋੜ ਮੇਲੇ ਸਰਹੰਦ, ਫਤਿਹਗੜ੍ਹ ਸਾਹਿਬ ਚੱਲ ਰਹੇ ਹੈਗੇ ਆ। ਔਰ ਇਹ ਉਸ ਵੇਲੇ ਮੁਗਲਾਂ ਦੇ ਖਿਲਾਫ ਲੜੀ ਗਈ ਬਹੁਤ ਵੱਡੀ ਜੰਗ, ਜਿਹਨੇ ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਗਿਆ ਵੀ ਹਾਕਮ ਆਪਦੇ ਰਾਜ ਨੂੰ ਬਚਾਉਣ ਲਈ ਵੱਡੇ ਤੋਂ ਵੱਡਾ ਮਨੁੱਖਤਾ ਦਾ ਘਾਣ ਵੀ ਕਰ ਸਕਦੇ ਹੁੰਦੇ ਆ। ਔਰ ਉਹਦੇ ਤੋਂ ਹੀ ਉਹ ਸਾਡੇ ਲਈ ਪ੍ਰੇਰਨਾ ਸਰੋਤ ਹੈ। ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ, ਇਹ ਪ੍ਰੇਰਨਾ ਦਾ ਸਰੋਤ ਆ। ਆਹੀ ਅੱਜ ਅਸੀਂ ਜਿਹੜੇ ਹੁਣ ਜਿਹੜੇ ਦਿੱਲੀ ਦੇ ਹਾਕਮ ਆ, ਜਿਹੜੇ ਜਿਨ੍ਹਾਂ ਦੇ ਵਿੱਚ ਕਹਿ ਲਓ ਮੁਗਲਾਂ ਵਾਲੀ ਰੂਹ ਵੜ ਗਈ ਆ, ਠੀਕ ਹੈ ਜੀ, ਉਹਨਾਂ ਨਾਲ ਟੱਕਰ ਲੈਣ ਦੇ ਵਿੱਚ ਸਾਨੂੰ ਸਹਾਇਤਾ ਮਿਲਦੀ ਆ, ਜਿਹੜੀ ਇੱਕ ਪ੍ਰੇਰਨਾ ਸਰੋਤ ਆ। ਚਮਕੌਰ ਸਾਹਿਬ ਦੀ ਕੱਚੀ ਗੜ੍ਹੀ, ਸਾਕਾ ਸਰਹੰਦ ਦੇ ਪ੍ਰੇਰਨਾ ਦਾ ਸਰੋਤ ਆ ਸਾਡੇ ਲਈ। ਤੋ ਇਸ ਕਰਕੇ ਭਰਾਓ, ਇਹ ਪੁਰਬ ਨੂੰ ਸਮਰਪਿਤ ਆ ਸਾਡਾ ਇਹ ਲਗਭਗ ਇਹਨਾਂ ਦਿਨਾਂ ਦੇ ਵਿੱਚ ਮੋਰਚਾ। 27 ਨੂੰ ਅਸੀਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਆਪਣੇ ਮੋਰਚਾ 'ਚ ਮਨਾ ਰਹੇ ਹਾਂ ਔਰ 27 ਨੂੰ ਜਦੋਂ ਪ੍ਰਚਾਰ ਮੁਹਿੰਮ ਸ਼ੁਰੂ ਹੋਣੀ ਆ, ਉਦੋਂ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਨਾ ਹੈਗਾ। ਦੂਸਰਾ, ਅੱਜ ਕ੍ਰਿਸਮਸ ਡੇ ਆ, ਸੋ ਬਹੁਤ ਸਾਰੇ ਪ੍ਰਭੂ ਯਿਸੂ ਮਸੀਹ ਦੇ ਮੰਨਣ ਵਾਲੇ ਅੱਜ ਕ੍ਰਿਸਮਸ ਮਨਾ ਰਹੇ ਆ। ਉਹਨਾਂ ਨੂੰ ਆਪ ਦੇ ਧਰਮ ਦੇ ਅਨੁਸਾਰ ਮੁਬਾਰਕ ਹੋਵੇ। ਉਹ ਆਪਣੇ ਅਨੁਸਾਰ ਇਹੀ ਆ, ਇਹੀ ਇਸ ਭਾਰਤ ਦੀ ਖੂਬਸੂਰਤੀ ਸੀ ਵੀ ਇੱਕ ਧਰਮ ਨਿਰਪੱਖ ਇਹ ਮੁਲਕ ਹਰ ਕਿੱਤੇ, ਹਰ ਧਰਮ ਨੂੰ ਮੰਨਣ ਵਾਲੇ ਲੋਕਾਂ ਨੂੰ ਇਹ ਬਗੈਰ ਕਿਸੇ ਜਾਤ ਪਾਤ ਦੇ, ਬਗੈਰ ਕਿਸੇ ਧਾਰਮਿਕ ਵਿਤਕਰੇ ਤੋਂ ਇਸ ਮੁਲਕ ਦੇ ਵਿੱਚ ਠੀਕ ਦਾ ਵਿੱਚ ਇੱਕ ਇਸ ਕਿਸਮ ਦੀ ਜਮਹੂਰੀ ਸਰਕਾਰ ਚਾਹੀਦੀ ਸੀ ਜਿਹੜੀ ਹਰ ਇੱਕ ਨੂੰ ਆਪ ਦੇ ਅਨੁਸਾਰ ਧਰਮ ਨੂੰ ਮੰਨਣ ਦਾ, ਜ਼ਿੰਦਗੀ ਜਿਉਣ ਦਾ ਹੱਕ ਦੇਵੇ। ਪਰ ਭਾਜਪਾ ਦੀ ਸਰਕਾਰ ਐ ਲੱਗਦੀ ਨਹੀਂ ਹੈਗੀ। ਉਹਦੀ ਸੱਤਾ ਦੇ ਵਿੱਚ ਘੱਟ ਗਿਣਤੀਆਂ ਨਾਲ ਲਗਾਤਾਰ ਵਿਤਕਰੇ ਹੋ ਰਹੇ ਆ, ਦਲਿਤਾਂ ਨਾਲ ਵਿਤਕਰੇ ਹੋ ਰਹੇ ਆ, ਜੋ ਅਸੀਂ ਦੇਖ ਰਹੇ ਹੈਗੇ ਆ। ਇਹ ਸਭ ਕੁਝ ਸਾਡੇ ਸਾਹਮਣੇ ਹੈਗਾ ਵਾ। ਤੋ ਦੂਸਰਾ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਹੈਗਾ, ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਆ, ਉਹ 30 ਦਿਨਾਂ ਵਿੱਚ ਦਾਖਲ ਹੋ ਗਿਆ ਔਰ ਜਿਹੜਾ ਸਾਡਾ ਅੰਦੋਲਨ ਆ ਉਹ 316 ਦਿਨ ਚਲਾ ਗਿਆ ਹੈਗਾ। ਲਗਭਗ 60, 59, 60 ਦਿਨ ਰਹਿ ਗਏ ਜਿਹਨਾਂ ਇੱਕ ਸਾਲ ਪੂਰਾ ਹੋ ਜਾਣਾ ਵਾ। ਅਰੇ ਇਹ ਤਾਂ ਹੀ ਸਫਲ ਹੋ ਸਕਿਆ ਵੀ ਪੰਜਾਬੀ ਜਨ ਜਨ ਦੇ ਰੂਪ ਵਿੱਚ ਸਾਡੇ ਨਾਲ ਖੜੇ ਆ। ਹੁਣ ਇਹ ਅੰਦੋਲਨ ਦੋਵਾਂ ਮੋਰਚਿਆਂ ਦਾ, ਕਿਸਾਨ ਮਜ਼ਦੂਰ ਮੋਰਚਾ ਉਹਦਾ ਜਾਂ SKM ਦਾ ਨਹੀਂ ਰਿਹਾ, ਇਹ ਜਨ ਜਨ ਦਾ ਅੰਦੋਲਨ ਹੋ ਗਿਆ, ਇਹ ਪੰਜਾਬੀਆਂ ਦਾ ਅੰਦੋਲਨ। ਜਦੋਂ ਜਨਤਾ ਦਾ ਅੰਦੋਲਨ ਬਣਦਾ ਵਾ, ਉਦੋਂ ਇਹਨੂੰ ਸਫਲਤਾ ਮਿਲਦੀ ਹੁੰਦੀ ਹੈ। ਔਰ ਹੁਣ ਲੋਕ ਜਦੋਂ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਉਧਰੋਂ ਟਰਾਲੀਆਂ ਉੱਥੇ ਨਤਮਸਤਕ ਹੋ ਕੇ ਟਰਾਲੀਆਂ ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ ਲੈ ਕੇ ਜਾ ਰਹੇ ਨੇ। ਇਹ ਆ ਜਨਤਾ ਦਾ ਅੰਦੋਲਨ। ਅੱਜ ਦਿਲੋਂ ਪੱਤਰਕਾਰ ਭਾਈਚਾਰਾ ਦਿਲੋਂ ਜੁੜਿਆ ਹੋਇਆ ਵਾ ਇਸ ਅੰਦੋਲਨ ਦੇ ਨਾਲ। ਅੱਜ ਪੰਜਾਬ ਦਾ ਸ਼ਹਿਰੀ ਦਿਲੋਂ ਜੁੜਿਆ ਹੋਇਆ ਇਸ ਅੰਦੋਲਨ ਦੇ ਨਾਲ। ਅੱਜ ਪੰਜਾਬ ਦਾ ਰੇਹੜੀ ਫੜ੍ਹੀ ਜਾਂ ਛੋਟਾ ਕਾਰੋਬਾਰੀ ਦਿਲੋਂ ਜੁੜ ਗਿਆ ਇਸ ਅੰਦੋਲਨ ਦੇ ਨਾਲ। ਅੱਜ ਦੁਕਾਨਦਾਰ ਵੀ ਦਿਲੋਂ ਜੁੜ ਗਏ ਇਸ ਅੰਦੋਲਨ ਦੇ ਨਾਲ। ਅੱਜ ਟਰਾਂਸਪੋਰਟਰ ਹੋਣ ਮਾਲਕ, ਕੰਡਕਟਰ ਡਰਾਈਵਰ ਹੋਣ, ਬਾਕੀ ਸਰਕਾਰੀ ਤੇ ਪ੍ਰਾਈਵੇਟ ਯੂਨੀਅਨ ਦੇ ਜਿੰਨੇ ਵੀ ਲੋਕ ਆ ਟਰਾਂਸਪੋਰਟ ਨਾਲ ਜੁੜੇ ਹੋਏ, ਉਹ ਦਿਲੋਂ ਜੁੜੇ ਹੋਏ ਨੇ ਸਾਡੇ ਨਾਲ। ਅੱਜ ਬਿਜਲੀ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ, ਇੱਥੋਂ ਤੱਕ ਬਿਜਲੀ ਦੀ ਇੰਜੀਨੀਅਰਿੰਗ ਐਸੋਸੀਏਸ਼ਨ ਦਿਲੋਂ ਜੁੜੇ ਹੋਏ ਨੇ ਤੁਹਾਡੇ ਨਾਲ। ਇਸ ਤਰੀਕੇ ਨਾਲ ਚਾਹੇ ਵਾਟਰ ਸਪਲਾਈ ਵਾਲੇ ਹੋਣ, ਚਾਹੇ ਆਸ਼ਾ ਵਰਕਰ ਜਾਂ ਆਂਗਣਵਾੜੀ ਖੇਤਰ ਦੀਆਂ ਮਾਤਾਵਾਂ, ਚਾਹੇ ਮੈਡੀਕਲ ਪ੍ਰੈਕਟੀਸ਼ੀਅਨ ਨਾਲ ਕਿਸੇ ਕਿਸਮ ਦੇ ਵੀ ਲੋਕ ਹੋਣ, ਚਾਹੇ ਉਹ ਰੇਲ ਦੀਆਂ ਜਥੇਬੰਦੀਆਂ ਹੋਣ, ਕੁਝ ਵੀ ਸਰਕਾਰੀ ਤੌਰ ਤੇ ਜਿੰਨੇ ਵੀ ਅਦਾਰੇ ਹੋਣ, ਚਾਹੇ ਕਲੈਰੀਕਲ ਸਟਾਫ ਹੋਵੇ ਪੂਰੇ ਪੰਜਾਬ ਦੇ ਅੰਦਰ, ਦਫ਼ਤਰਾਂ ਦੇ ਅੰਦਰ, ਸਾਰਾ ਤੁਹਾਡੇ ਨਾਲ ਦਿਲੋਂ ਜੁੜਿਆ। ਇਹਨੂੰ ਕਹਿੰਦੇ ਜਨ ਅੰਦੋਲਨ। ਇਹ ਜਦੋਂ ਜਨ ਅੰਦੋਲਨ ਬਣਦਾ ਨਾ, ਉਦੋਂ ਤੁਸੀਂ ਕਹਿੰਦੇ ਹੋ ਮੋਦੀ ਦਾ ਕਹਿੰਦੇ ਬੈਕ ਗੇਅਰ ਨਹੀਂ, ਦੁਨੀਆ ਦੀ ਕੋਈ ਸਰਕਾਰ ਨਹੀਂ ਹਰਾ ਸਕਦੀ ਜਦੋਂ ਜਨਤਾ ਦਾ ਅੰਦੋਲਨ ਬਣਦਾ ਹੁੰਦਾ। ਇਹ ਤਾਂ ਹੀ ਸਫਲ ਹੋ ਰਹੇ ਵੀ ਅੱਜ ਜਨਤਾ ਦਾ ਅੰਦੋਲਨ ਬਣ ਗਿਆ ਹੈਗਾ।
ਔਰ ਇਸੇ ਕਰਕੇ ਹੀ ਪੰਜਾਬ ਬੰਦ ਦੀ ਕਾਲ ਆ ਵੀ ਇੱਕ ਵਾਰੀ ਮੋਦੀ ਸਰਕਾਰ ਨੂੰ ਜਿਹੜੇ ਉਹਨਾਂ ਦੇ ਕਹਿੰਦੇ ਨੇ, ਮੰਤਰੀ ਕਹਿੰਦੇ ਨੇ ਵੀ ਇਹ ਇੱਕ ਮੁੱਠ ਨਹੀਂ ਹੈਗੇ, ਤਾਂ ਉਹਨਾਂ ਨੂੰ ਇੱਕ ਮੁੱਠਤਾ ਵਿਖਾਲਣੀ ਆ। ਤੋ ਇਹ ਜਿੱਡਾ ਬਰਾਊਡਰ ਹਮਲਾ ਵਾ, ਇਹ ਕਿਸੇ ਨੂੰ ਵੀ ਨਹੀਂ ਛੱਡਣ ਵਾਲਾ। ਇਹ ਕੱਲਾ ਟੀਵੀ ਚੈਨਲਾਂ ਤੇ ਜਾਂ ਕਈ ਵਾਰੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਆ ਰਹੀ, ਉਹ ਭਰਾਓ ਇਹ ਤੇ ਹਮਲਾ ਨਹੀਂ, ਸਾਰਿਆਂ ਤੇ ਹਮਲਾ। ਸਾਡੀ ਤਾਂ ਗੱਲ ਗਈ ਹੋਈ ਆ, ਮੈਂ ਤੁਹਾਨੂੰ ਦੂਜੀਆਂ ਦੱਸਦਾ, ਮਜ਼ਦੂਰਾਂ ਦੇ ਜਿੰਨੇ ਲੇਬਰ ਐਕਟ ਸੀ, ਜਿਹੜਾ ਫੈਕਟਰੀ ਐਕਟ ਦੇ ਵਿੱਚ ਮਜ਼ਦੂਰਾਂ ਨੂੰ ਹੱਕ ਮਿਲੇ ਸੀਗੇ, ਉਹ ਸਾਰੇ ਮੋਦੀ ਸਰਕਾਰ ਨੇ ਖਤਮ ਕਰ ਦਿੱਤੇ। ਤਿੰਨ ਲੇਬਰ ਕੋਡ ਬਣਾ ਦਿੱਤੇ। ਪਹਿਲੋਂ 8 ਘੰਟੇ ਦਿਹਾੜੀ ਸੀਗੀ, ਹੁਣ 12 ਘੰਟੇ ਕਰ ਦਿੱਤੀ ਗਈ। ਬਗੈਰ ਅਗਲੇ ਦਿਨ ਹੀ ਕੰਪਨੀ ਵਾਲਾ ਬਾਹਰ ਕੱਢ ਕੇ ਮਾਰੂਗਾ ਤੁਹਾਨੂੰ। ਮਜ਼ਦੂਰਾਂ ਤੇ ਵੀ ਵੱਡੇ ਪੱਧਰ ਤੇ ਉਹਨਾਂ ਦੇ ਰੁਜ਼ਗਾਰ ਤੇ ਖਤਰਾ। ਮੰਨ ਲਓ ਆ ਭੱਠਾ ਵਾ, ਹੁਣ ਗਾਰਾ ਬਣਾਉਣ ਵਾਲੀ ਆ ਗਈ ਆ ਮਸ਼ੀਨ, ਕੱਲ ਨੂੰ ਇੱਟਾਂ ਪਾਉਣ ਵਾਲੀ ਵੀ ਆਈ ਫੇੜੀ ਖੜੀ ਆ, ਫਿਰ ਬਹਿ ਜਾਂਗੇ। ਹਾਂ, ਜਿੰਨੇ ਵੀ ਸਾਡੇ ਮਿਸਤਰੀ, ਰਾਜ ਮਿਸਤਰੀ, ਰਾਜ ਮਿਸਤਰੀਆਂ ਦੇ ਥੱਲੇ ਬਥੇਰੀ ਲੇਬਰ ਆ ਭਾਈ, ਉਹ ਇੱਟ ਹੀ ਇਹੋ ਜਿਹੀ ਬਣਾ ਰਹੇ ਨੇ ਵੀ ਗਾਂਹ ਇੱਟ ਵੀ ਉਹ ਆਪੇ ਬਣਾਉਣਗੇ ਤੇ ਮਸ਼ੀਨ ਇੱਟਾਂ ਵੀ ਲਾ ਦਿਆ ਕਰੂ। ਹੁਣ ਰੋਬੋਟ ਆ ਰਹੇ ਕੰਮ ਕਰਨ ਵਾਸਤੇ, ਖੇਤੀ 'ਚ ਵੀ ਰੋਬੋਟ ਆ ਰਹੇ ਆ। ਫਿਰ ਇਹ ਕਾਰਪੋਰੇਟ ਮਾਡਲ ਆ, ਇਹਨੇ ਕਿਸੇ ਨੂੰ ਵੀ ਨਹੀਂ ਛੱਡਣਾ ਹੈਗਾ। ਉਹਨਾਂ ਤੇ ਜਿੰਨੀ ਸਾਡੀ ਛੋਟੀ ਦੁਕਾਨਦਾਰੀ ਹੈ, ਵੱਡੇ ਮਾਲਸ ਕੀ ਕਰਨ ਨੂੰ ਆ ਰਹੇ ਬਈ? ਵੱਡੇ ਮਾਲ ਨੇ ਖਾਣਾ ਵਾ। ਇਹ ਤੋਂ ਜਿਹੜਾ ਆਨਲਾਈਨ ਬਿਜ਼ਨਸ ਹੋ ਰਿਹਾ ਭਰਾਓ, 25-30% ਤੇ ਆਨਲਾਈਨ ਬਿਜ਼ਨਸ ਹੋ ਗਿਆ। ਛੋਟੇ ਦੁਕਾਨਦਾਰ ਵੀ ਸੋਚਣ, ਵੱਡੀ ਦੁਕਾਨਦਾਰੀ ਪਰਚੂਨ ਦਾ ਕੰਮ ਸਾਰਾ ਆਨਲਾਈਨ ਅਗਲੇ ਨੈਟ ਤੇ ਕਰੀ ਜਾ ਰਹੇ ਆ ਤੇ ਨੈਟ ਕਾਰਪੋਰੇਟ ਦੀਆਂ ਕੰਪਨੀਆਂ ਚਲਾ ਰਹੀਆਂ ਔਰ ਗਾਂਹ ਸਪਲਾਈ ਵੀ ਕਾਰਪੋਰੇਟ ਦੀਆਂ ਕੰਪਨੀਆਂ ਕਰ ਰਹੀਆਂ। ਤੋ ਇਹ ਛੋਟੀ ਦੁਕਾਨਦਾਰੀ ਜਿਹੜੀ ਆ ਪਰਚੂਨ ਖੇਤਰ ਹੈ, ਖਤਮ ਕਰ ਦੇਣਾ। ਇੱਕ ਤੇ ਹਮਲਾ ਥੋੜਾ ਹੈਗਾ। ਮੁਲਾਜ਼ਮਾਂ ਨੂੰ ਤੇ ਪਹਿਲੋਂ ਛਿੱਕੇ ਟੰਗਤਾ, ਬਿਜਲੀ ਬੋਰਡ ਪ੍ਰਾਈਵੇਟ ਕਰਨ ਤੇ ਲਾਇਆ, ਰੇਲ ਪ੍ਰਾਈਵੇਟ ਕਰਨ ਤੇ ਲਾਈ, ਜਿਹੜਾ ਵਾਟਰ ਸਪਲਾਈ ਦਾ ਮਹਿਕਮਾ ਪ੍ਰਾਈਵੇਟ ਕਰਨ ਤੇ ਲਾਇਆ, ਨਹਿਰ ਪ੍ਰਾਈਵੇਟ ਕਰਨ ਤੇ ਲਾਈ। ਕੋਈ ਮਹਿਕਮਾ ਹੈ? ਪੁਲਿਸ ਤੇ ਫੌਜ ਬਚੀ ਆ, ਉਹ ਵੀ ਗਾਂਹ ਜਿਹੜੀ ਉਹ ਫੌਜ ਦੇ ਵਿੱਚ 4 ਸਾਲ ਦਾ ਅਗਲਾ ਪ੍ਰਬੰਧ ਕਰਕੇ ਰੱਖ ਦਿੱਤਾ, ਤੋਂ ਅਗਨੀਵੀਰ ਜਿਹੜਾ ਆ ਗਿਆ। ਕੋਈ ਛੱਡਿਆ ਹੈ ਇਹਨਾਂ ਨੇ ਵੀ ਕਿਹੜਾ ਮਹਿਕਮਾ ਛੱਡਿਆ ਹੈਗਾ ਵੀ ਜਿਹਦੇ ਵਿੱਚ ਕੋਈ ਵੀ, ਚਾਹੇ ਉਹ ਮਾਲ ਮਹਿਕਮਾ ਹੋਵੇ ਸਾਡਾ, ਭਰਤੀਆਂ ਹੋ ਰਹੀਆਂ ਉਹਦੇ ਵਿੱਚ, ਕੋਈ ਮਹਿਕਮਾ ਹੋਵੇ, ਕੋਈ ਮਹਿਕਮਾ ਨਹੀਂ ਛੱਡਿਆ, ਸਭ ਦੇ ਵਿੱਚ ਅਸਾਮੀਆਂ ਨਹੀਂ ਪੂਰੀਆਂ ਹੈਗੀਆਂ। ਤੋ ਸਾਰਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਤੋ ਮੁਲਾਜ਼ਮਾਂ ਤੇ, ਮਜ਼ਦੂਰਾਂ ਤੇ, ਛੋਟੇ ਤੇ ਲਘੂ ਉਦਯੋਗ ਆ, ਬਟਾਲਾ ਕਿਉਂ ਉੱਜੜ ਗਿਆ? ਸਾਡਾ ਆਹ ਬਟਾਲਾ ਸੀਗਾ, ਕਿੰਨਾ ਉਦਯੋਗ ਸੀ, ਲੁਧਿਆਣਾ ਕਿਉਂ ਉੱਜੜ ਗਿਆ, ਜਲੰਧਰ ਦਾ ਸਪੋਰਟਸ ਖੇਤਰ ਕਿਉਂ ਉੱਜੜ ਗਿਆ? ਕਿਉਂਕਿ ਛੋਟਾ ਲਘੂ ਉਦਯੋਗ ਖਾ ਲਿਆ, ਵੱਡੇ ਕਾਰਪੋਰੇਟ ਆ ਗਏ, ਉਜਾੜਾ ਹੋ ਗਿਆ ਉਹਨਾਂ ਦਾ। ਔਰ ਜਿਹੜੇ ਅੱਜ ਛੋਟੇ ਛੋਟੇ ਬੱਸਾਂ ਦੇ ਮਾਲਕ ਆ ਰਹਿਣੇ, ਇਹ ਵੀ ਨਹੀਂ, ਇਹ ਵੱਡੀਆਂ ਟਰਾਂਸਪੋਰਟਾਂ ਆਉਣੀਆਂ ਪੰਜਾਬ ਦੇ ਅੰਦਰ, ਆਵਾਜਾਈ ਦੇ ਸੰਸਾਧਨਾਂ ਦੇ ਪੂਰੇ ਕਬਜ਼ੇ ਲੈਣੇ ਆ। ਵੇਖਿਓ ਤੁਸੀਂ, ਕੁਛ ਵੀ ਨਹੀਂ ਬਚਣਾ। ਰੇਲ ਸਟੇਸ਼ਨ ਅਗਲਿਆਂ ਵੇਚਤੇ, ਬੱਸ ਅੱਡੇ ਅਗਲਿਆਂ ਵੇਚਤੇ। ਤੋ ਕੱਲਾ ਕਿਸਾਨ ਮਜ਼ਦੂਰ ਦਾ ਸਵਾਲ ਨਹੀਂ ਹੈ, ਸਾਰਿਆਂ ਦਾ ਸਵਾਲ ਹੈ। ਹਮਲਾ ਸਾਰਿਆਂ ਤੇ ਵਿੱਢਿਆ ਜਾ ਰਿਹਾ, ਵਿਆਪਕ ਤੇ ਵੱਡਾ ਹਮਲਾ ਵਾ। ਅੱਜ ਰੋਜ਼ਮਰਰਾ ਦੀ ਜ਼ਿੰਦਗੀ ਜਿਉਣਾ ਔਖਾ ਹੋ ਰਿਹਾ। ਸਾਡੀਆਂ ਸਿਹਤ ਸਹੂਲਤਾਂ ਖੱਪ ਖਾ ਲੀਆਂ, ਪ੍ਰਾਈਵੇਟੇਸ਼ਨ ਹੋ ਗਿਆ। ਸਾਡੀ ਵਿੱਦਿਆ, ਕਿੰਨਾ ਬੱਚਿਆਂ ਤੇ ਖਰਚਾ ਆ ਰਿਹਾ ਪੜ੍ਹਾਈ ਲਿਖਾਈ ਤੇ, ਸਾਡੀ ਵਿੱਦਿਆ ਪ੍ਰਾਈਵੇਟ ਕਰਕੇ ਰੱਖ ਦਿੱਤੀ। ਬਚਿਆ ਕੀ ਇੱਥੇ ਵੀ ਜਿਹੜਾ ਇਹਨਾਂ ਨੇ ਛੱਡਿਆ ਹੈਗਾ? ਤੇ ਇਸ ਕਰਕੇ ਇਹ ਹਮਲਾ ਸਰਵ ਵਿਆਪਕ ਆ। ਤਾਂ ਜਿੱਡਾ ਵੱਡਾ ਹਮਲਾ ਹੋਵੇ, ਮੁਕਾਬਲਾ ਵੀ ਓਡਾ ਵੱਡਾ ਹੋਣਾ ਚਾਹੀਦਾ। ਇਸ ਕਰਕੇ ਚਾਹੇ ਉਹ ਟੀਚਰਾਂ ਨਾਲ ਸੰਬੰਧਿਤ ਨੇ ਕੋਈ ਵੀ ਬੰਦੇ, ਚਾਹੇ ਕਿਸੇ ਮਹਿਕਮੇ ਨਾਲ, ਆਪਣੇ ਬੱਚੇ ਬੱਚਿਆਂ ਲਈ ਘਰ ਬੈਠ ਕੇ ਵੀ ਅੰਦੋਲਨ, ਤੁਸੀਂ ਵੀਡੀਓ ਵਾਇਰਲ ਕਰੋ ਵੀ ਅਸੀਂ ਅੰਦੋਲਨ ਦੇ ਨਾਲ ਖੜੇ ਆ। ਤੁਸੀਂ ਘਰੋਂ ਸਪੋਰਟ ਕਰੋ ਔਰ ਕਹੋ ਵੀ ਅਸੀਂ ਜਿਹੜਾ 30 ਦਾ ਪੰਜਾਬ ਬੰਦ ਆ, ਉਹਦਾ ਸਮਰਥਨ ਕਰਾਂਗੇ। ਕੋਈ ਵੀ ਚੀਜ਼ ਜਿਹੜੀ ਆ ਉਦਣ ਨਹੀਂ ਬਾਜ਼ਾਰ ਚ ਆਊਗੀ, ਮੁਕੰਮਲ ਪੰਜਾਬ ਬੰਦ ਹੋਊਗਾ। ਇਹ ਸਾਨੂੰ ਬੈਨੀਫਿਟ ਦਊਗਾ। ਤੇ ਇਸ ਕਰਕੇ ਮੈਂ ਨੌਜਵਾਨਾਂ ਨੂੰ ਖਾਸ ਕਰਕੇ ਕਹਿਣਾ ਵੀ ਇਸ ਪੰਜਾਬ ਬੰਦ ਦੀ ਮੁਹਿੰਮ ਵਿੱਚ ਜੁਟੋ। ਤੁਸੀਂ ਜਿੱਥੇ ਜਿੱਥੇ ਰਹਿ ਰਹੇ ਜੇ, ਉੱਥੇ ਭਰਾਓ ਸਪੀਕਰ ਕਿਸੇ ਕਿਸਮ ਦਾ ਲੈ ਲਓ, ਕੋਈ ਵੀ ਸਪੀਕਰ ਲਓ ਜਿਹੜਾ ਤੁਹਾਡੇ ਕੋਲ ਹੈਗਾ, ਜਾਂ ਤੁਸੀਂ ਲਿਖ ਕੇ ਫੋਟੋ ਸਟੇਟ ਕਾਪੀਆਂ ਕਰਾ ਸਕਦੇ ਜੇ। ਪੰਜਾਬ ਬੰਦ 30 ਨੂੰ 7 ਵਜੇ ਤੋਂ ਲੈ ਕੇ 4 ਵਜੇ ਤੱਕ। ਔਰ ਭਾਜਪਾ ਦੀਆਂ ਏਜੰਸੀਆਂ ਚਾਹੁਣਗੀਆਂ ਖਿਲਾਰਾ ਪਵੇ, ਸਰਕਾਰਾਂ ਦੀਆਂ ਏਜੰਸੀਆਂ ਚਾਹੁਣਗੀਆਂ ਖਿਲਾਰਾ ਪਵੇ, ਨਹੀਂ ਪੈਣ ਦੇਣਾ। ਹਰ ਦੁਕਾਨ, ਹਰ ਬੰਦੇ ਤੱਕ ਜਿਹੜਾ ਵਾ ਉਹ ਆਵੇ। ਮੈਂ ਦੋਧੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸੀ ਇੱਕ ਦਿਨ ਦਾ ਨਾ ਵੀ ਦੁੱਧ ਲਿਆਵਾਂਗੇ ਕੀ ਫਰਕ ਪੈਂਦਾ। ਸਬਜ਼ੀ ਵਾਲਿਆਂ ਨਾਲ ਗੱਲ ਕੀਤੀ ਤੇ ਇੱਕ ਦਿਨ ਸਬਜ਼ੀ ਨਾ ਵੀ ਆਊ ਸ਼ਹਿਰਾਂ 'ਚ ਕੀ ਫਰਕ ਪੈਂਦਾ। ਤੋ ਇਸ ਕਰਕੇ ਸਾਰਾ ਕੰਮ 29 ਨੂੰ ਤੋਂ ਘਰ ਘਰ ਜਾ ਕੇ ਇੱਕ ਮੁਹਿੰਮ ਬਣਨੀ ਚਾਹੀਦੀ। ਹਰ ਜਨ ਜਨ ਤੱਕ ਸਾਡੀ ਗੱਲ ਜਾਣੀ ਚਾਹੀਦੀ ਵੀ ਭਾਈ 30 ਦਾ ਪੰਜਾਬ ਬੰਦ ਹੈ। ਹਾਂ, ਐਮਰਜੈਂਸੀ ਸੇਵਾ ਨਹੀਂ ਪਈ, ਕੋਈ ਪ੍ਰੈਗਨੈਂਟ ਔਰਤ ਆ ਜੇ, ਐਂਬੂਲੈਂਸ ਜਿਹੜੀ ਮਰਜ਼ੀ, ਇਹ ਨਹੀਂ ਗਲਤੀ, ਉਸੇ ਵੇਲੇ ਉਹਨੂੰ ਰਾਹ ਦੇਣਾ ਜੋ ਮਰਜ਼ੀ ਹੋ ਜੇ। ਕੋਈ ਮਰੀਜ਼ ਆ ਜੇ, ਜਿਹੜੀ ਮੈਡੀਕਲ ਸੇਵਾ ਉੱਤੇ ਕੋਈ ਰੋਕ ਨਹੀਂ ਹੈਗੀ, ਉਹਨੂੰ ਰਾਹ ਦੇਣਾ ਹੈਗਾ। ਕੋਈ ਬਰਾਤ ਆ ਜੇ, ਠੀਕ ਹੈ, ਲਾੜਾ ਲਾੜੀ ਆ ਜੇ, ਉਹਨੂੰ ਰਾਹ ਦੇਣਾ ਹੈਗਾ। ਇਹ ਤੋਂ ਗਾਂਹ ਕੋਈ ਏਅਰਪੋਰਟ ਦਾ ਯਾਤਰੀ ਆ ਜੇ, ਸਾਡੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ, ਕੋਈ ਆਖੂਗਾ ਵੀ ਮੇਰਾ ਨੁਕਸਾਨ ਹੋ ਗਿਆ, ਉਹਨੂੰ ਨਹੀਂ ਰੋਕਣਾ। ਇਹ ਤੋਂ ਗਾਂਹ ਕਿਸੇ ਦਾ ਨੌਕਰੀ ਦਾ ਪੇਪਰ ਆ ਜਾਂ ਨੌਕਰੀ ਸੰਬੰਧੀ, ਠੀਕ ਹੈ ਜੀ, ਨੌਕਰੀਆਂ ਵਾਲਾ ਹੈਗਾ ਉਹ ਨਹੀਂ। ਤੇ ਇਸ ਕਰਕੇ ਅਸੀਂ ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ, ਸਕੂਲ ਟੀਚਰ ਜਿਹੜੇ ਪ੍ਰਾਈਵੇਟ ਖੇਤਰ 'ਚ ਆ, ਉਹ ਵੀ ਸਾਡੇ ਆਉਣ ਜੀ ਮੁਕਾਬਲੇ ਦੇ ਵਿੱਚ, ਕਿਉਂਕਿ ਜਿਹੜੇ ਟੀਚਰਸ ਹੈਗੇ ਨੇ ਇਹ ਜ਼ਿਆਦਾ ਮਦਦ ਕਰ ਸਕਦੇ। ਉਹ ਪੰਜਾਬ ਬੰਦ ਦੇ ਨਾਲ ਸਲੋਗਨ ਲਾ ਕੇ ਉਹ ਲਗਾਤਾਰ ਵੀਡੀਓ ਵਾਇਰਲ ਕਰਨ। ਅਸੀਂ ਉਹਨਾਂ ਨੂੰ ਕਹਿੰਦੇ ਪ੍ਰਾਈਵੇਟ ਟੀਚਰ ਚਾਹੇ ਸਰਕਾਰੀ ਟੀਚਰ ਹੈਗੇ ਆ, ਤੋਂ ਪੰਜਾਬ ਬੰਦ ਨੂੰ ਮੁਹਿੰਮ ਬਣਾਈਏ। ਇਹ ਤੋਂ ਗਾਂਹ ਸਾਰੇ ਪੰਜਾਬ 'ਚ ਚਲੋ ਜਾਂ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਸੀ 27 ਨੂੰ ਅਸੀਂ ਮੁਹਿੰਮ ਛੇੜਾਂਗੇ। 26 ਨੂੰ ਖਨੌਰੀ ਬਾਰਡਰ ਤੇ ਸਾਰੀਆਂ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੈਗੀ ਆ। ਭਰਾਓ ਸੁਨੇਹੇ ਲਾਏ ਆ, ਜਿਨ੍ਹਾਂ ਨੂੰ ਰਹਿ ਵੀ ਜਾਣ, ਮੇਰੇ ਹੱਥ ਜੋੜ ਕੇ ਬੇਨਤੀ ਆ, ਉਹ ਆਇਓ ਜਰੂਰ ਖਨੌਰੀ ਬਾਰਡਰ, ਉੱਥੇ ਆਪਾਂ ਮੀਟਿੰਗ ਕਰਨੀ ਆ ਟ੍ਰੇਡ ਜਥੇਬੰਦੀਆਂ ਨਾਲ।
ਔਰ 27 ਨੂੰ ਇੱਕ ਤਾਂ ਹੈਗਾ ਵਾ ਵੀ ਜਿਵੇਂ ਸਾਡਾ ਬਾਬਾ ਬਕਾਲਾ 1 ਆ, 2 ਆ, ਜਦੋਂ ਅਸੀਂ ਦਬੁਰਜੀ ਵਾਲੀ ਸਾਈਡ ਤੋਂ ਚੱਲਣਾ ਹੈਗਾ, ਉਹ ਆਪਣੀਆਂ ਗੱਡੀਆਂ ਲੈ ਕੇ ਜਿਹੜਾ ਵਾ ਟੋਲ ਪਲਾਜ਼ੇ ਤੋਂ ਅਗਲੇ ਬੰਨੇ ਆ ਜਾਣ। ਇੱਥੇ ਹੀ ਸਾਨੂੰ ਜੰਡਿਆਲਾ ਗੁਰੂ, ਠੀਕ ਹੈ ਜੀ, ਉਹ ਮਿਲੂਗਾ। ਇੱਥੇ ਹੀ ਸਾਨੂੰ ਟਾਂਗਰਾ ਮਿਲੂਗਾ ਔਰ ਇੱਥੇ ਹੀ ਸਾਨੂੰ ਜਿਹੜਾ ਮਹਿਤਾ ਆ ਕੇ ਮਿਲੂਗਾ। ਠੀਕ ਹੈ ਜੀ। ਇਹਨਾਂ ਦੀ ਬਾਅਦ ਚ ਡਿਊਟੀ ਛੇਤੀ ਵਾਪਸੀ ਕਰਕੇ ਇਹਨਾਂ ਦੀ ਮੁੜ ਕੇ ਜਾ ਕੇ ਜਿਹੜਾ ਬਾਬਾ ਬਕਾਲਾ 1 ਆ ਜਾਂ 2 ਆ, ਉਹ ਰਈਆ ਤੇ ਬਿਆਸ ਜਾਂਦਿਆਂ ਕਵਰ ਕਰੂਗਾ। ਆਉਣਾ ਉਹਨਾਂ ਨੇ, ਅਗਲਾ ਟਾਸਕ ਅਸੀਂ ਦੇ ਦਾਂਗੇ ਉਹਨਾਂ ਨੂੰ ਵੀ ਕਿਵੇਂ ਚੱਲਣਾ ਹੈਗਾ। ਤਰਸਿੱਕੇ ਨੇ ਹੋਠੀਆਂ ਵਾਲੇ ਗੁਰੂ ਰਾਮਦਾਸ ਹਸਪਤਾਲ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ ਤੱਕ ਜਾਣਾ ਹੈਗਾ ਵਾ। ਠੀਕ ਆ। ਔਰ ਇਧਰੋਂ ਅਸੀਂ ਜਲੰਧਰ ਰੋਡ ਤੋਂ ਚੱਲਦੇ ਹਾਂ, ਬੱਸ ਸਟੈਂਡ ਨੂੰ ਵਧਾਂਗੇ। ਜਿਹੜਾ ਬਾਬਾ ਨੌਧ ਸਿੰਘ ਜ਼ੋਨ ਹੈਗੀ ਆ, ਉਹ ਜਿਹੜੀ ਆ ਇਧਰਲੇ ਪਾਸਿਓਂ ਜਿਹੜਾ ਚੱਬੇ ਪਿੰਡ ਤੋਂ ਪਿੱਛੋਂ ਸ਼ੁਰੂ ਹੋ ਕੇ ਬੱਸ ਸਟੈਂਡ ਤੱਕ ਆਊਗੀ, ਪੂਰੀ ਤਰ੍ਹਾਂ ਲੈ ਕੇ ਸ਼ਹੀਦਾਂ ਥਾਣੀ ਲੰਘਦੀ ਹੋਈ ਬੱਸ ਸਟੈਂਡ ਤੱਕ ਜਿਹੜਾ ਮੈਸੇਜ ਸਾਰੇ ਦੁਕਾਨਦਾਰਾਂ ਨੂੰ ਦਊਗੀ। ਉਧਰੋਂ ਬੌਲੀ ਸਾਹਿਬ ਜ਼ੋਨ ਜਿਹੜੀ ਆ, ਝਬਾਲ ਰੋਡ ਜਿਹੜੀ ਹੈਗੀ ਆ, ਪ੍ਰਤਾਪਪੁਰ ਤੋਂ ਜਿਹੜੀ ਜੇਲ੍ਹ ਜਿੱਥੋਂ ਹੁਣ ਨਵੀਂ ਜੇਲ੍ਹ ਬਣੀ ਹੋਈ ਆ, ਉੱਥੋਂ ਸ਼ੁਰੂ ਹੋ ਕੇ ਬੱਸ ਸਟੈਂਡ ਤੱਕ ਪ੍ਰਚਾਰ ਕਰਦੀ ਆਊਗੀ। ਇਸ ਤਰੀਕੇ ਨਾਲ ਲੋਪੋਕੇ ਤੇ ਚੋਗਾਵਾਂ, ਲੋਪੋਕੇ ਚੋਗਾਵਾਂ ਦੋ ਜ਼ੋਨਾਂ, ਜਿਹੜਾ ਇੰਡੀਆ ਗੇਟ ਆ, ਜਿੱਥੇ ਸ਼ਾਮ ਸਿੰਘ ਅਟਾਰੀ ਵਾਲਾ ਬੁੱਤ ਆ, ਉੱਥੋਂ ਸ਼ੁਰੂ ਹੋਣਗੀਆਂ ਲੋਪੋਕੇ ਤੇ ਚੋਗਾਵਾਂ। ਇਹ ਜਿਹੜੀਆਂ ਬੱਸ ਸਟੈਂਡ ਤੱਕ ਚੱਲਦੀਆਂ ਹੋਣਗੀਆਂ। ਜਿਹੜੀ ਸੋਹਣ ਸਿੰਘ ਭਕਨਾ ਜ਼ੋਨ ਆ, ਉਹ ਅਟਾਰੀ ਤੋਂ ਸ਼ੁਰੂ ਹੋਊਗੀ। ਜਦੋਂ ਸ਼ਹਿਰ ਸਾਨੂੰ ਮਿਲਿਆ ਜੂ, ਅਟਾਰੀ ਤੋਂ ਸ਼ੁਰੂ ਹੋ ਕੇ ਔਰ ਉਹ ਵਿੱਚੇ ਕਸਬੇ ਦੇ ਜੋ ਸੜਕ ਦੇ ਲਾਗੇ ਜਿੰਨੀਆਂ ਦੁਕਾਨਾਂ ਉਹ ਕੱਢਦੀ ਆਊਗੀ। ਅਟਾਰੀ ਤੋਂ ਸੋਹਣ ਸਿੰਘ ਭਕਨਾ ਸ਼ੁਰੂ ਹੋ ਕੇ, ਔਰ ਜਦੋਂ ਉਹ ਇਧਰੋਂ ਕਿਉਂਕਿ ਇੰਡੀਆ ਗੇਟ ਤੇ ਕੱਢ ਲੈਣਾ ਆਪਾਂ, ਉਹ ਮੁੜ ਕੇ ਸਿੱਧੇ ਆ ਜਾਣਗੇ, ਸਾਨੂੰ ਸੰਪਰਕ ਕਰਨਗੇ ਵੀ ਅਸੀਂ ਜਿੱਥੇ ਹੋਵਾਂਗੇ ਉੱਥੇ ਆ ਕੇ ਮਿਲਾਂਗੇ। ਰਾਮ ਤੀਰਥ ਜ਼ੋਨ, ਰਾਮ ਤੀਰਥ ਕਸਬੇ ਤੋਂ ਸ਼ੁਰੂ ਹੋਊਗੀ। ਇਹ ਕਸਬੇ ਤੋਂ ਸ਼ੁਰੂ ਹੁੰਦੀ ਹੋਈ ਪੂਰੀ ਜਿਹੜੀ ਆ ਕਚਹਿਰੀ ਰੋਡ ਥਾਣੀ ਹੁੰਦੀ ਹੋਈ ਜਿਹੜੀ ਆ ਬੱਸ ਸਟੈਂਡ ਨੂੰ ਆਊਗੀ। ਇਹ ਇਸ ਤਰੀਕੇ ਨਾਲ ਆਪਾਂ ਚੱਲਾਂਗੇ। ਇਹ ਤੋਂ ਅਗਾਂਹ ਜਿਹੜਾ ਹੈਗਾ ਅਜਨਾਲਾ ਤੇ ਗੱਗੋਮਾਹਲ ਜ਼ੋਨ, ਇਹ ਰਾਜਾ ਸਾਂਸੀ ਤੋਂ ਸ਼ੁਰੂ ਹੋਣਗੇ। ਇਹਨਾਂ ਦਾ ਵੀ ਭਰਾਓ ਤੁਹਾਡਾ ਟਾਸਕ ਵੱਡਾ ਲੰਮਾ ਰੂਟ ਆ, ਜ਼ੋਰ ਮਾਰਨਾ ਤੁਸੀਂ। ਅਜਨਾਲਾ ਤੇ ਗੱਗੋਮਾਹਲ ਜ਼ੋਨ ਉੱਥੋਂ ਸ਼ੁਰੂ ਹੋ ਕੇ ਫਿਰ ਕਚਹਿਰੀ ਥਾਣੀ ਲੰਘਦੀਆਂ ਹੋਈਆਂ ਬੱਸ ਸਟੈਂਡ ਨੂੰ ਆਉਣਗੀਆਂ ਜੀ। ਇਹ ਤੋਂ ਅਗਾਂਹ ਗੁਰੂ ਕਾ ਬਾਗ ਜ਼ੋਨ, ਗੁਰੂ ਕਾ ਬਾਗ ਜ਼ੋਨ ਜਿੱਥੋਂ ਲੁਹਾਰਕੇ ਤੋਂ ਅਗਲੇ ਬੰਨੇ, ਜਿੱਥੋਂ ਸ਼ਹਿਰ ਸ਼ੁਰੂ ਹੁੰਦਾ ਅੰਮ੍ਰਿਤਸਰ ਦਾ, ਉੱਥੋਂ ਸ਼ੁਰੂ ਹੋ ਕੇ ਤੇ ਵਿੱਚੋਂ ਜੀ ਰਣਜੀਤ ਐਵਨਿਊ ਥਾਣੀ ਲੰਘਣਗੀ ਇਹ। ਰਣਜੀਤ ਐਵਨਿਊ ਥਾਣੀ ਲੰਘਦੀ ਹੋਈ ਬੱਸ ਸਟੈਂਡ ਨੂੰ ਪਹੁੰਚੂਗੀ। ਮਜੀਠਾ ਜ਼ੋਨ ਸੰਗਤਪੁਰਾ, ਮੁਰਾਦਪੁਰੇ ਤੋਂ ਲਗਭਗ ਇਹ ਮੁਹਿੰਮ ਸ਼ੁਰੂ ਕਰ ਲੈਣਗੇ ਆਪਦੀ। ਮਜੀਠਾ ਜ਼ੋਨ ਮੁਰਾਦਪੁਰਾ, ਇਹ ਸੰਗਤਪੁਰਾ ਰੋਡ ਹੈ, ਇੱਥੋਂ ਮੁਹਿੰਮ ਸ਼ੁਰੂ ਕਰਦੇ ਹੋਏ ਇਹਨਾਂ ਦਾ ਵੀ ਟਾਸਕ ਬਹੁਤ ਲੰਮਾ ਵਾ। ਔਰ ਇਹ ਰਿਆਲਟੋ ਚੌਂਕ ਨੂੰ ਸਿੱਧਾ ਜਾਣਗੇ, ਉੱਥੋਂ ਇਹ ਬੱਸ ਸਟੈਂਡ ਨੂੰ ਹੋ ਜਾਣਗੇ, ਇੱਥੇ ਉੱਥੇ ਤੱਕ ਲੈ ਕੇ ਜਾਣਗੇ। ਇਹ ਤੋਂ ਆ ਗਈ ਟਾਹਲੀ ਸਾਹਿਬ ਜ਼ੋਨ। ਟਾਹਲੀ ਸਾਹਿਬ ਜ਼ੋਨ ਨੂੰ ਮਜੀਠਾ ਰੋਡ ਦਿੱਤੀ ਗਈ ਆ, ਜਿੱਥੋਂ ਫੈਕਟਰੀਆਂ ਸ਼ੁਰੂ ਹੁੰਦੀਆਂ ਵਾ।
ਠੀਕ ਹੈ ਜੀ। ਉਹ ਫੈਕਟਰੀਆਂ ਦੇ ਲਾਗੋਂ ਜਿਹੜੀ ਟਾਹਲੀ ਸਾਹਿਬ ਜ਼ੋਨ ਸ਼ੁਰੂ ਹੋ ਕੇ ਪੂਰਾ ਮਜੀਠਾ ਸ਼ੁਰੂ ਹੁੰਦੀ ਹੈ, ਗਗਨ ਸਿਨੇਮਾ ਉਧਰ ਨੂੰ ਜਾਂਦੀ ਹੋਈ ਬੱਸ ਸਟੈਂਡ ਤੇ ਪਹੁੰਚੂਗੀ। ਇਹਦੋਂ ਗਾਂਹ ਬਾਬਾ ਬੁੱਢਾ ਜ਼ੋਨ ਤੇ ਇਹਦੋਂ ਗਾਂਹ ਜਿਹੜੀ ਹੈਗੀ ਆ ਕੱਤੂ ਨੰਗਲ ਜ਼ੋਨ, ਇਹ ਮੂਦਲਾ ਤੋਂ ਜਿਹੜਾ ਵਾ ਜਦੋਂ ਵੇਰਕਾ ਸ਼ੁਰੂ ਹੋ, ਉੱਥੋਂ ਆਪਦੀ ਪ੍ਰਚਾਰ ਮੁਹਿੰਮ ਲਊਗੀ ਤੇ ਅੰਮ੍ਰਿਤਸਰ ਬੱਸ ਸਟੈਂਡ ਤੱਕ ਲੈ ਕੇ ਜਾਊਗੀ, ਰੋਡ ਕਵਰ ਅਪ ਹੋਊਗੀ। ਤਰਸਿੱਕਾ ਜਿਹੜੀ ਜ਼ੋਨ ਆ ਮਹਿਤਾ, ਪਹਿਲੋਂ ਮੈਂ ਦੱਸਦਾ ਪਹਿਲੇ ਸ਼ੁਰੂ ਵਿੱਚ, ਉਹ ਹੁੱਠੀਆਂ ਤੋਂ ਲਗਭਗ ਸਾਰੀਆਂ ਜਿਹੜੀ ਰੋਡ ਰਹਿ ਜੂਗੀ, ਉਹ ਜਦੋਂ ਮੁੜਾਂਗੇ ਉੱਥੋਂ 8, ਸੁਬਾਹ ਤੋਂ 8 ਤੋਂ ਲੈ ਕੇ ਭਾਵੇਂ ਰਾਤ ਦੇ 8 ਵੱਜਣ, ਆਪੋ ਆਪਣੀ ਰੋਟੀ ਪ੍ਰਸ਼ਾਦਾ, ਤਿੰਨ ਤਿੰਨ ਗੱਡੀਆਂ, ਸਪੀਕਰ ਔਰ ਪੀਪੇ, ਰੋਸ ਵਜੋਂ ਪੀਪੇ ਖੜਕਾ ਕੇ ਦੁਕਾਨਦਾਰਾਂ ਤੱਕ ਮੁਹਿੰਮ ਬਣਾਉਣੀ ਆ, ਉਹ ਲੈ ਕੇ ਆਉਣੇ ਭਰਾਓ। ਔਰ ਇੱਕ ਜਨ ਜਨ ਤੱਕ ਸਾਡੇ ਜਾਊਗਾ। ਇਹ ਤੋਂ ਬਾਅਦ ਕਸਬੇ ਕਵਰ, 28 ਨੂੰ ਪੂਰੇ ਕਸਬੇ ਕਵਰ ਕਰਨੇ ਆ ਜਿੰਨੇ ਤੋਂ ਰਹਿੰਦੀਆਂ ਸੜਕਾਂ ਆਉਂਦਿਆਂ, ਅਗਲੇ ਬੰਨੇ ਟੀਮ ਹੋਊਗੀ ਤੁਹਾਡੇ ਨਾਲ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਮੁਹਿੰਮ ਬਣਾ ਕੇ ਜਿਹੜਾ ਵਾ ਉਹ ਬੰਦ ਦੇ ਸੱਦੇ ਨੂੰ ਕਾਮਯਾਬ ਕਰਨਾ, ਆਪਣੇ ਸ਼ਹਿਰੀ ਭਰਾਵਾਂ ਤੱਕ ਅਸੀਂ ਮੈਸੇਜ ਕਨਵੇ ਕਰਨਾ ਵਾ। ਔਰ ਤੁਸੀਂ ਦੇਖੋਗੇ ਕੱਲ ਬਹੁਤ ਵੱਡਾ ਸਮਰਥਨ ਮਿਲਿਆ। ਇਹਦੋਂ ਗਾਂਹ ਜਿਹੜਾ 26 ਦਾ ਪ੍ਰੋਗਰਾਮ ਆ, ਪੂਰਾ ਦੇਸ਼ ਵਿਆਪੀ ਆ ਵੀ ਹਰ ਥਾਂ ਤੇ ਤਹਿਸੀਲਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਭੁੱਖ ਹੜਤਾਲ ਕਰਕੇ ਇਸ ਮੋਰਚੇ ਨੂੰ ਬਾਹਰ ਸਮਰਥਨ ਕੀਤਾ ਜਾਵੇ ਔਰ ਉਹ ਸਮਰਥਨ ਹੋਊਗਾ ਵੀ ਪੂਰੇ ਜ਼ੋਰ ਨਾਲ। ਔਰ ਜਿਵੇਂ ਮੈਂ ਧੰਨਵਾਦ ਜਿਹੜੇ ਸ਼ੰਭੂ ਬਾਰਡਰ ਤੇ ਵੱਧ ਤੋਂ ਵੱਧ ਲੋਕ ਪਹੁੰਚ ਰਹੇ ਨੇ, ਸਭ ਤੋਂ ਵੱਡੀ ਗੱਲ ਖਨੌਰੀ ਤੇ ਪਹੁੰਚ ਰਹੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ। ਉਧਰ ਰਾਜਸਥਾਨ ਰਤਨਪੁਰਾ 'ਚ ਵੀ ਗਿਣਤੀ ਵੱਧ ਰਹੀ ਹੈਗੀ ਹੈ, ਇਹ ਬਹੁਤ ਵਧੀਆ ਗੱਲ ਹੈ। ਅੱਜ ਪੰਜਾਬ ਫਿਰ ਖੜਾ ਹੋ ਗਿਆ, ਪੰਜਾਬ ਇਕਮੁੱਠ ਹੋਇਆ। ਹਰਿਆਣਾ ਭਰਾਓ, ਜੋ ਪੰਜਾਬ ਕਰਦਾ ਉਹ ਹਰਿਆਣਾ ਕਰਦਾ, ਪੱਕਾ ਸਾਨੂੰ ਯਕੀਨ ਹੈ। ਹਰਿਆਣਾ ਔਰ ਜੇ ਦੋ ਸੂਬੇ ਖੜੇ ਹੋ ਗਏ, ਦੇਸ਼ ਖੜਾ ਹੋਊਗਾ। ਦੇਖਿਓ, ਮੋਦੀ ਨੂੰ ਲੱਗਦਾ ਵੀ ਅਸੀਂ ਇਹ 5.5 ਕਰੋੜ ਆਬਾਦੀ ਦੇ ਵਿੱਚ ਵਿੱਚ, ਉਹ ਕਹਿੰਦਾ 35-40 ਐਮਪੀ ਦੀਆਂ ਸੀਟਾਂ ਵਾ, ਨਹੀਂ ਫਰਕ ਪੈਂਦਾ, ਫਰਕ ਪਊਗਾ। ਮੈਂ ਕਹਿੰਦਾ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ ਭਰਾਓ। ਇਹ ਵੱਡੀ ਲੜਾਈ ਆ, ਇਹ ਲੰਮਾ ਅੰਦੋਲਨ ਚੱਲ ਸਕਦਾ। ਸਰਕਾਰ ਢੀਠ ਹੋਈ ਪਈ ਆ, ਸਰਕਾਰ ਸਾਡੇ ਸਬਰ ਨੂੰ ਪਰਖ ਰਹੀ ਆ। ਅਸੀਂ ਲੜਾਂਗੇ, ਜਾਂ ਸਪਸ਼ਟ ਜਿਹੜਾ ਡੱਲੇਵਾਲ ਨੇ ਕਿਹਾ, ਜਾਂ ਸ਼ਹੀਦ ਹੋਵਾਂਗੇ, ਜਾਂ ਮਰਾਂਗੇ, ਜਾਂ ਜਿੱਤਾਂਗੇ, ਇਹੀ ਦੋ ਰਾਹ ਨੇ। ਐ ਲੜਾਂਗੇ, ਅੰਤਮ ਸਾਹਾਂ ਤੱਕ ਲੜਾਂਗੇ ਸਰਕਾਰ ਦੇ ਨਾਲ। ਔਰ ਜਿਵੇਂ ਉਹਨੇ ਨਵਾਂ ਖੇਤੀ ਦਾ ਖੱਲੜਾ ਲੈ ਕੇ ਆਂਦਾ ਵਾ, ਜਿਵੇਂ ਉਹ ਮੰਡੀ ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਇਹ ਸਾਰਿਆਂ ਦੇ ਸਾਹਮਣੇ ਹੈਗਾ। ਇਸ ਕਰਕੇ ਭਰਾਓ, ਆਓ ਪੰਜਾਬੀਓ, ਇਸ ਮੋਰਚੇ ਨੂੰ ਜਿੱਤਣ ਤੱਕ, ਇਸ ਮੋਰਚੇ ਨੂੰ ਜਿੱਤਣ ਤੱਕ ਆਪਾਂ ਜਿਹੜਾ ਸੰਘਰਸ਼ਾਂ ਦੇ ਵਿੱਚ ਕੁੱਦੀਏ। ਔਰ ਅਸੀਂ ਪਹਿਲੋਂ ਵੀ ਅੰਦੋਲਨ ਜਿੱਤਿਆ ਸੀ, ਉਹਦੇ ਵਿੱਚ ਪੰਜਾਬ ਦੀ ਭੂਮਿਕਾ ਸਭ ਤੋਂ ਉੱਪਰ ਰਹੀ ਸੀ। ਸਰਕਾਰ ਦੀਆਂ ਏਜੰਸੀਆਂ ਕੋਲੋਂ ਸਾਵਧਾਨ ਰਹੋ। ਸਰਕਾਰ ਦੀਆਂ ਏਜੰਸੀਆਂ ਜ਼ੋਰ ਲਾਉਣਗੀਆਂ ਪ੍ਰਚਾਰ ਮਾਧਿਅਮਾਂ ਰਾਹੀਂ, ਇਹਨਾਂ ਦਾ ਏਕਾ ਨਹੀਂ ਹੈਗਾ, ਇਹ ਫਲਾਣਾ ਫਲਾਣਾ ਬੋਲਣ ਡਿਆ, ਢਿਮਕੜਾ ਢਿਮਕੜਾ ਬੋਲਣ ਡਿਆ। ਜਿਹੜਾ ਏਕਤਾ ਦੇ ਵਿੱਚ ਅੜਿੱਕਾ ਬਣੂ, ਜਿਹੜਾ ਸੰਘਰਸ਼ ਤੋਂ ਪਾਸੇ ਹਟੂਗਾ, ਪੰਜਾਬੀ ਆਪੇ ਪਛਾਣ ਲੈਣਗੇ ਭਰਾਓ। ਏਜੰਸੀਆਂ ਤੋਂ ਸਾਵਧਾਨ ਰਹੋ, ਫੁੱਟ ਪਾਊਆਂ ਕੋਲੋਂ ਸਾਵਧਾਨ ਰਹੋ ਤੇ ਤਗੜੇ ਹੋ ਕੇ ਜਿਹੜਾ ਵਾ ਇਹ ਅਸੀਂ ਮੋਰਚਾ ਜਿੱਤਾਂਗੇ, ਇਸ ਤਰ੍ਹਾਂ ਦੀ ਸਾਨੂੰ ਆਸ ਹੈਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।